ਕੀ ਤੁਸੀਂ ਵੀ ਸਾਈਬਰ ਸਕੈਮਸ ਦਾ ਸ਼ਿਕਾਰ ਹੋ ਰਹੇ ਹੋ? ਸਾਈਬਰ ਸਕੈਮਸ ਤੋਂ ਬਚਣ ਦੇ ਲਈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਸਾਈਬਰ ਅਵੇਅਰ ਸੀਰੀਜ਼ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਤੁਹਾਨੂੰ ਅੱਜ ਮੈਂ ਕਾਲ ਮਰਜਿੰਗ ਸਕੈਮ ਬਾਰੇ ਜਾਣਕਾਰੀ ਸਾਂਝੀ ਕਰਾਂਗੀ। ਕਾਲ ਮਰਜਿੰਗ ਸਕੈਮ ਵਿੱਚ ਸਾਈਬਰ ਅਪਰਾਧੀ ਵੱਲੋਂ ਤੁਹਾਨੂੰ ਕਾਲ ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਤੁਹਾਡਾ ਨੰਬਰ ਤੁਹਾਡੇ ਕਿਸੇ ਦੋਸਤ ਨੇ ਉਹਨਾਂ ਦੇ ਨਾਲ ਸ਼ੇਅਰ ਕੀਤਾ ਹੈ, ਜਿਸ ਤੇ ਸਾਈਬਰ ਅਪਰਾਧੀ ਵੱਲੋਂ ਤੁਹਾਨੂੰ ਕਿਸੇ ਨੌਕਰੀ, ਇਨਾਮ ਜਾਂ ਹੋਰ ਕਿਸੇ ਲੋਟਰੀ ਦਾ ਝਾਂਸਾ ਦਿੱਤਾ ਜਾਂਦਾ ਹੈ ਤੇ ਨਾਲ ਹੀ ਇਹ ਕਿਹਾ ਜਾਂਦਾ ਹੈ ਕਿ ਉਹੀ ਦੋਸਤ ਤੁਹਾਡਾ ਤੁਹਾਨੂੰ ਕਾਲ ਕਰ ਰਿਹਾ ਹੈ। ਜਦੋਂ ਤੁਸੀਂ ਆਪਣਾ ਫੋਨ ਚੈੱਕ ਕਰਦੇ ਹੋ ਤੇ ਸੱਚਮੁੱਚ ਤੁਹਾਨੂੰ ਇੱਕ ਅਣਜਾਣ ਨੰਬਰ ਤੋਂ ਕਾਲ ਆ ਰਹੀ ਹੁੰਦੀ ਹੈ। ਸਾਈਬਰ ਅਪਰਾਧੀ ਵੱਲੋਂ ਅੱਗੋਂ ਤੁਹਾਨੂੰ ਕਾਲ ਮਰਜ ਕਰਨ ਦੇ ਲਈ ਕਿਹਾ ਜਾਂਦਾ ਹੈ। ਤੁਸੀਂ ਜਲਦਬਾਜ਼ੀ ਦੇ ਵਿੱਚ ਉਹ ਕਾਲ ਮਰਜ ਕਰਦੇ ਹੋ ਤੇ ਇਸ ਦੇ ਨਾਲ ਤੁਹਾਡਾ O T P cyber ਅਪਰਾਧੀ ਹਾਸਲ ਕਰ ਲੈਂਦਾ ਹੈ, ਜਿਸ ਤੇ ਤੁਹਾਡਾ ਅਕਾਊਂਟ ਖਾਲੀ ਹੋ ਜਾਂਦਾ ਹੈ ਜਾਂ ਫਿਰ ਤੁਹਾਡਾ ਕੋਈ ਸੋਸ਼ਲ ਮੀਡੀਆ ਅਕਾਊਂਟ ਹੈਕ ਹੋ ਜਾਂਦਾ ਹੈ। ਆਓ ਜਾਣਦੇ ਹਾਂ ਇਹ ਕਿਵੇਂ ਪੋਸੀਬਲ ਹੈ। ਜਿਹੜੀ ਕਾਲ ਤੁਹਾਡੇ ਵੱਲੋਂ ਮਰਜ ਕੀਤੀ ਜਾਂਦੀ ਹੈ, ਉਹ ਕਿਸੇ ਵਿਅਕਤੀ ਜਾਂ ਦੋਸਤ ਦੀ ਨਹੀਂ, ਬਲਕਿ ਇੱਕ ਆਟੋ ਕਾਲ ਹੁੰਦੀ ਹੈ, ਜਿਸ ਵਿੱਚ ਤੁਹਾਡਾ O T P ਹੁੰਦਾ ਹੈ। O T P ਹਾਸਲ ਕਰਨ ਦੇ ਦੋ ਤਰੀਕੇ ਹੁੰਦੇ ਨੇ। ਪਹਿਲਾ, ਤੁਸੀਂ ਆਪਣਾ O T P message ਰਾਹੀਂ ਮੰਗਵਾ ਸਕਦੇ ਹੋ ਅਤੇ ਦੂਸਰਾ, ਤੁਸੀਂ ਆਪਣਾ O T P ਕਾਲ ਰਾਹੀਂ ਮੰਗਵਾ ਸਕਦੇ ਹੋ। ਉਦਾਹਰਨ ਦੇ ਤੌਰ ਤੇ, ਜਦੋਂ ਸਾਈਬਰ ਅਪਰਾਧੀ ਵੱਲੋਂ ਤੁਹਾਡੇ ਨੰਬਰ ਤੇ WhatsApp sign up ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।